ਧੰਨ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਬਹੁਤੇ ਦਿਆਲੂ ਸੁਭਾਅ ਦੇ ਸਨ। ਤਲਵੰਡੀ ਦੇ ਬਾਹਰ ਇੱਕ ਸੰਤ ਗੁਰਮੁਖ ਆਇਆ ਹੈ, ਜੋ ਕਿ ਵਾਕਈ ਸੰਤ ਹੈ। ਗੁਰੂ ਮਹਾਰਾਜ ਉਹਨਾਂ ਨੂੰ ਮਿਲਣ ਗਏ ਨੇ। ਗੁਰੂ ਮਹਾਰਾਜ ਨੇ ਉਸ ਸੰਤ ਨੂੰ ਇੱਕ ਲੋਟਾ ਤੇ ਇੱਕ ਆਪਣੇ ਹੱਥ ਦੀ ਛਾਪ ਭੇਟਾ ਕੀਤੀ। ਉਹ ਸੰਤ ਨੇ ਆਪਣੇ ਅੰਦਰਲੇ ਨੇਤਰਾਂ ਨਾਲ ਦੇਖਿਆ ਕਿ ਇਹ ਤਾਂ ਆਪ ਸੰਤ ਨੇ, ਇਹ ਤਾਂ ਆਪ ਨਿਰੰਕਾਰ ਸਰੂਪ ਨੇ। ਉਹ ਸੰਤ ਨੇ ਮਹਾਰਾਜ ਨੂੰ ਆਖਿਆ ਕਿ ਮਹਾਰਾਜ, ਆਪ ਜੀ ਇਹ ਪਦਾਰਥ ਵਾਪਿਸ ਰੱਖ ਲਓ, ਆਪ ਜੀ ਦੀ ਭੇਟਾ ਮੇਰੇ ਤੱਕ ਪਹੁੰਚ ਗਈ ਹੈ। ਪਰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿੰਦੇ, ਅਸੀਂ ਇਹ ਭੇਟਾ ਵਾਪਿਸ ਲੈਣ ਨੂੰ ਨਹੀਂ ਦਿੱਤੀ, ਜੋ ਦੇਤਾ ਸੋ ਦੇਤਾ। ਇਹ ਬਚਨ ਨੂੰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉੱਥੇ ਕੀਤੇ। ਉਹ ਸੰਤ ਗੁਰੂ ਮਹਾਰਾਜ ਨੂੰ ਨਮਸਕਾਰ ਕਰਕੇ ਚਲਾ ਗਿਆ। ਤੇ ਜਦੋਂ ਗੁਰੂ ਗਰੀਬ ਨਵਾਜ ਆਪਣੇ ਘਰ ਤਲਵੰਡੀ ਵਿੱਚ ਪਹੁੰਚੇ ਨੇ, ਤਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਿਤਾ ਜੀ ਭਾਈ ਮਹਿਤਾ ਕਾਲੂ ਜੀ ਇਹ ਗੱਲ ਬੜੀ ਮਹਿਸੂਸ ਕਰਦੇ ਨੇ ਕਿ ਇਹ ਕਿਉਂ ਆਪਣੇ ਘਰ ਦੀਆਂ ਚੀਜ਼ਾਂ ਵੰਡ ਆਉਂਦੇ ਨੇ, ਆਪਣੀਆਂ ਚੀਜ਼ਾਂ ਕਿਉਂ ਕਿਸੇ ਹੋਰ ਨੂੰ ਭੇਟਾ ਕਰ ਆਉਂਦੇ ਨੇ। ਇਸ ਗੱਲ ਤੋਂ ਭਾਈ ਮਹਿਤਾ ਕਾਲੂ ਜੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਥੋੜਾ ਗੁੱਸਾ ਵੀ ਕਰਦੇ ਨੇ। ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਇਹ ਸਾਰੀ ਵਾਰਤਾ ਤਲਵੰਡੀ ਦੇ ਰਾਜੇ ਰਾਏ ਬੁਲਾਰ ਨੂੰ ਦੱਸੀ। ਹੁਣ ਰਾਏ ਬੁਲਾਰ ਦੇ ਹਿਰਦੇ ਵਿੱਚ ਪਹਿਲਾਂ ਹੀ ਸੀਗਾ ਕਿ ਗੁਰੂ ਮਹਾਰਾਜ ਨੂੰ ਤਲਵੰਡੀ ਤੋਂ ਸੁਲਤਾਨਪੁਰ ਭੇਜਿਆ ਜਾਏ, ਕਿਉਂਕਿ ਉਹ ਇਹ ਨਹੀਂ ਚਾਹੁੰਦੇ ਸੀ ਕਿ ਭਾਈ ਮਹਿਤਾ ਕਾਲੂ ਜੀ ਇਹਨਾਂ ਨੂੰ ਕੋਈ ਮਾੜੇ ਬਚਨ ਬੋਲਣ ਜਾਂ ਕੋਈ ਸਖਤ ਬਚਨ ਬੋਲਣ। ਸੋ ਰਾਏ ਬੁਲਾਰ ਜੀ ਨੇ ਭਾਈ ਮਹਿਤਾ ਕਾਲੂ ਜੀ ਨਾਲ ਗੱਲ ਕੀਤੀ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਸੁਲਤਾਨਪੁਰ ਭੇਜਿਆ ਜਾਏ। ਸੋ ਭਾਈ ਮਹਿਤਾ ਕਾਲੂ ਜੀ ਵੀ ਇਸ ਗੱਲ ਨੂੰ ਮੰਨੇ ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਸੁਲਤਾਨਪੁਰ ਭੇਜ ਦਿੱਤਾ। ਇਹ ਸੁਲਤਾਨਪੁਰ ਵਿੱਚ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਭੈਣ ਬੇਬੇ ਨਾਨਕੀ ਜੀ ਭਾਈ ਜੈ ਰਾਮ ਜੀ ਦੇ ਨਾਲ ਸੁਲਤਾਨਪੁਰ ਵਿਖੇ ਵਿਆਹੇ ਹੋਏ ਸਨ। ਸੋ ਗੁਰੂ ਮਹਾਰਾਜ ਹੁਣ ਸੁਲਤਾਨਪੁਰ ਉਹਨਾਂ ਕੋਲ ਹੀ ਚੱਲੇ ਨੇ। ਸੋ ਜਦੋਂ ਗੁਰੂ ਮਹਾਰਾਜ ਸੁਲਤਾਨਪੁਰ ਨੂੰ ਜਾ ਰਹੇ ਨੇ, ਰਾਏ ਬੁਲਾਰ ਪਿੱਛੋਂ ਬੜੇ ਬੈਰਾਗ ਵਿੱਚ ਨੇ, ਬੜੇ ਪ੍ਰੇਮ ਵਿੱਚ ਨੇ। ਗੁਰੂ ਮਹਾਰਾਜ ਤੋਂ ਉਹ ਵਿਛੜਨਾ ਨਹੀਂ ਚਾਹੁੰਦੇ, ਪਰ ਮਜਬੂਰੀ ਹੈ ਉਹਨਾਂ ਦੀ। ਗੁਰੂ ਮਹਾਰਾਜ ਆਪਣੇ ਨਾਲ ਭਾਈ ਬਾਲਾ ਜੀ ਨੂੰ ਨਾਲ ਲੈ ਕੇ ਗਏ ਨੇ ਤੇ ਪਿੱਛੋਂ ਮਾਤਾ ਤ੍ਰਿਪਤਾ ਜੀ ਬਹੁਤ ਬੈਰਾਗ ਕਰਦੇ ਨੇ। ਸੋ ਗੁਰੂ ਮਹਾਰਾਜ ਸੁਲਤਾਨਪੁਰ ਨਗਰ ਨੂੰ ਤੁਰ ਪਏ ਨੇ।
ਮਹਾਰਾਜ ਹੌਲੀ ਹੌਲੀ ਸੁਲਤਾਨਪੁਰ ਨਗਰ ਪਹੁੰਚਦੇ ਨੇ। ਸੁਲਤਾਨਪੁਰ ਲੋਧੀ ਉਸ ਨਗਰ ਦਾ ਨਾਮ ਹੈ। ਸੰਗਤ ਜੀ, ਕਿਸੇ ਸਮੇਂ ਇਸ ਸ਼ਹਿਰ ਵਿੱਚ ਬਹੁਤ ਮੁਸਲਮਾਨ ਸ਼ਾਸਕ ਰਹਿੰਦੇ ਹੁੰਦੇ ਸਨ, ਪਰ ਹੌਲੀ-ਹੌਲੀ ਇਹ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਨਗਰੀ ਬਣ ਗਈ। ਬੇਬੇ ਨਾਨਕੀ ਜੀ ਦਾ ਵਿਆਹ ਭਾਈ ਜੈ ਰਾਮ ਜੀ ਦੇ ਨਾਲ ਹੋਇਆ ਸੀ ਤੇ ਭਾਈ ਜੈ ਰਾਮ ਜੀ ਦਾ ਘਰ ਸੁਲਤਾਨਪੁਰ ਲੋਧੀ ਵਿੱਚ ਹੀ ਸੀ। ਸੋ ਸਤਿਗੁਰੂ ਸੱਚੇ ਪਾਤਸ਼ਾਹ ਭਾਈ ਬਾਲਾ ਜੀ ਦੇ ਨਾਲ ਉੱਥੇ ਪਹੁੰਚਦੇ ਹੈ। ਅਸੀਂ ਇਹ ਪ੍ਰਸੰਗ ਅੱਗੇ ਸਰਵਨ ਕਰਨਾ ਹੈ। ਆਪਣੀ ਸੁਰਤੀਆਂ ਬਿਰਤੀਆਂ ਨੂੰ ਇਕਾਗਰ ਕਰਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਟਿਕਾਓ ਤੇ ਅੱਗੇ ਦੀ ਕਥਾ ਪਿਆਰ ਨਾਲ, ਪ੍ਰੇਮ ਨਾਲ ਸਰਵਨ ਕਰੋ। ਮਹਾਰਾਜ ਗੁਰੂ ਗਰੀਬ ਨਿਵਾਜ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਆਪਣੇ ਮਾਤਾ ਪਿਤਾ ਨੂੰ ਬੰਦਨਾ ਕਰਕੇ ਤਲਵੰਡੀ ਤੋਂ ਤੁਰ ਪਏ ਨੇ। ਬੇਦੀਆਂ ਦੇ ਰਾਜੇ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਭਾਈਆ ਜੈ ਰਾਮ ਜੀ ਦੇ ਘਰੇ ਸੁਲਤਾਨਪੁਰ ਵਿਖੇ ਪਹੁੰਚ ਗਏ ਨੇ। ਜਦੋਂ ਬੇਬੇ ਨਾਨਕੀ ਜੀ ਨੂੰ ਪਤਾ ਲੱਗਿਆ ਵੀ ਮੇਰੇ ਮਾਲਕ ਆਏ ਨੇ, ਪਰਮੇਸ਼ਰ ਰੂਪ ਗੁਰੂ ਨਾਨਕ ਆਏ ਨੇ, ਤਾਂ ਬੇਬੇ ਨਾਨਕੀ ਭੱਜ ਕੇ ਉਸੇ ਵੇਲੇ ਬਾਹਰ ਆਏ ਨੇ। ਬੇਬੇ ਨਾਨਕੀ ਜੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਵੱਡੇ ਭੈਣ ਸਨ। ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਉੱਥੇ ਵਿਹੜੇ 'ਚ ਆਏ ਤਾਂ ਬੇਬੇ ਨਾਨਕੀ ਜੀ ਨੇ ਭੱਜ ਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਆਪਣਾ ਸਿਰ ਰੱਖ ਦਿੱਤਾ। ਸੰਗਤ ਜੀ ਵੇਖੋ, ਬੇਬੇ ਨਾਨਕੀ ਜੀ ਇੱਥੇ ਵੱਡੀ ਭੈਣ ਹਨ। ਸੋ ਦਿਆਲੂ ਸੱਚੇ ਪਾਤਸ਼ਾਹ ਜੀ ਥੋੜਾ ਪਰਾਂ ਹੋ ਗਏ। ਗੁਰੂ ਗਰੀਬ ਨਿਵਾਜ ਕਹਿੰਦੇ, ਭੈਣ ਜੀ ਤੁਸੀਂ ਮੇਰੇ ਤੋਂ ਵੱਡੇ ਹੋ, ਤੁਹਾਡੀ ਉਮਰ ਵੱਡੀ ਹੈ ਮੇਰੇ ਤੋਂ, ਤੁਹਾਡਾ ਮੱਥਾ ਮੈਨੂੰ ਨਹੀਂ ਟੇਕਣਾ ਬਣਦਾ, ਸਗੋਂ ਅਸੀਂ ਛੋਟੇ ਹਾਂ, ਮੇਰਾ ਮੱਥਾ ਟੇਕਣਾ ਬਣਦਾ ਤੁਹਾਨੂੰ। ਇਹ ਤੁਸੀਂ ਉਲਟ ਗੱਲ ਕੀਤੀ ਹੈ, ਇਹ ਗੱਲ ਯੋਗ ਨਹੀਂ ਹੈ। ਵੱਡੀ ਭੈਣ ਹੋਣ ਦੇ ਬਾਵਜੂਦ ਮੈਂ ਛੋਟਾ ਤੇ ਤੁਸੀਂ ਮੈਨੂੰ ਮੱਥਾ ਟੇਕਿਆ। ਤੁਸੀਂ ਉਮਰ ਵਿੱਚ ਵੱਡੇ ਹੋ, ਤੁਸੀਂ ਇਸ ਤਰ੍ਹਾਂ ਕਿਉਂ ਕੀਤਾ? ਸੰਗਤ ਜੀ, ਭੈਣਾਂ ਨੂੰ ਭਰਾ ਬਹੁਤ ਪਿਆਰੇ ਹੁੰਦੇ ਨੇ ਤੇ ਬੇਬੇ ਨਾਨਕੀ ਜੀ ਦਾ ਭਰਾ ਕੋਈ ਆਮ ਥੋੜੀ ਨਾ ਹੈ। ਕੁੱਲ ਦੁਨੀਆ ਦੇ ਮਾਲਕ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਹਨ। ਸੋ ਸੁਣੋ ਬੇਬੇ ਨਾਨਕੀ ਜੀ ਹੁਣ ਆਪਣੇ ਭਰਾ ਨੂੰ ਕੀ ਕਹਿਣ ਲੱਗੇ ਨੇ। ਬੇਬੇ ਨਾਨਕੀ ਜੀ ਗੁਰੂ ਮਹਾਰਾਜ ਨੂੰ ਕਹਿੰਦੇ, ਭਰਾ ਜੀ ਜੋ ਤੁਸੀਂ ਆਖਿਆ ਉਹ ਸੱਚ ਹੈ, ਪਰ ਜੋ ਮੈਂ ਕਹਿਣ ਲੱਗੀ ਹਾਂ ਉਹ ਵੀ ਸੱਚ ਹੈ। ਸੋ ਗੁਰੂ ਜੀ ਨੇ ਕੀ ਆਖਿਆ ਸੀ ਬੇਬੇ ਨਾਨਕੀ ਜੀ ਨੂੰ ਕਿ ਬੇਬੇ ਜੀ ਤੁਸੀਂ ਵੱਡੇ ਹੋ, ਤੁਸੀਂ ਨਾ ਮੱਥਾ ਟੇਕਿਆ ਕਰੋ। ਸੋ ਬੇਬੇ ਨਾਨਕੀ ਜੀ ਕਹਿੰਦੇ, ਵੀਰ ਜੀ ਜੋ ਤੁਸੀਂ ਆਖਿਆ ਉਹ ਵੀ ਸੱਚ ਹੈ, ਪਰ ਜੋ ਮੈਂ ਕਹਿੰਨੀ ਹਾਂ ਉਹ ਵੀ ਸੱਚ ਹੈ। ਤੁਸੀਂ ਮੇਰੇ ਭਰਾ ਹੋ, ਜੋ ਤੁਸੀਂ ਕਹੋਗੇ ਮੈਂ ਉਹ ਮੰਨ ਲਾਂਗੀ।
ਪਰ ਸੱਚ ਤਾਂ ਇਹ ਹੈ ਵੀ ਇਸ ਜਗਤ ਵਿੱਚ ਤੁਸੀਂ ਕਿਸੇ ਦੇ ਭਰਾ ਨਹੀਂ ਹੈਗੇ। ਕਿਉਂ? ਕਿਉਂਕਿ ਤੁਸੀਂ ਆਪ ਪਰਮੇਸ਼ਰ ਹੋ, ਇਸ ਜਗਤ ਦੇ ਮਾਲਕ ਹੋ, ਆਪ ਹੀ ਇਸ ਸਾਰੇ ਜਗਤ ਨੂੰ ਚਲਾਉਣ ਵਾਲੇ ਹੋ। ਤੇ ਨਾਨਕ ਜੀ, ਮੈਂ ਆਪ ਜੀ ਨੂੰ ਆਪਣੇ ਹਿਰਦੇ ਵਿੱਚ ਕਦੀ ਭਰਾ ਨਹੀਂ ਸਮਝਿਆ। ਕੀ ਸਮਝਿਆ ਉਹ ਸੁਣੋ। ਬੇਬੇ ਜੀ ਕਹਿੰਦੇ, ਮੈਂ ਤਾਂ ਤੁਹਾਨੂੰ ਹਮੇਸ਼ਾ ਰੱਬ ਹੀ ਸਮਝਿਆ। ਨਾ ਤੁਹਾਡਾ ਕੋਈ ਆਦ ਹੈ ਤੇ ਨਾ ਹੀ ਤੁਹਾਡਾ ਕੋਈ ਅੰਤ ਹੈ। ਤੁਸੀਂ ਤਾਂ ਬੇਅੰਤ ਸਰੂਪ ਵਾਲੇ ਹੋ। ਤੁਹਾਡੀ ਕੋਈ ਸ਼ੁਰੂਆਤ ਨਹੀਂ ਤੇ ਤੁਹਾਡਾ ਕੋਈ ਅੰਤ ਨਹੀਂ। ਤੁਸੀਂ ਉਹ ਪਰਮੇਸ਼ਰ ਹੋ। ਬੇਬੇ ਨਾਨਕੀ ਜੀ ਕਹਿੰਦੇ, ਗੁਰੂ ਜੀ, ਤੁਹਾਡੀ ਨਾ ਹੀ ਕੋਈ ਮਾਤਾ ਹੈ ਤੇ ਨਾ ਹੀ ਕੋਈ ਪਿਤਾ ਹੈ ਤੇ ਨਾ ਹੀ ਤੁਹਾਡਾ ਕੋਈ ਰਿਸ਼ਤੇਦਾਰ ਹੈ। ਇਹ ਤਾਂ ਸਾਰੀ ਆਪ ਜੀ ਨੇ ਖੇਡ ਬਣਾਈ ਹੋਈ ਹੈ। ਮਹਾਰਾਜ, ਤੁਸੀਂ ਤਾਂ ਆਪ ਨਿਆਰੇ ਹੋ, ਆਪ ਹੀ ਪਰਮੇਸ਼ਰ ਹੋ। ਤੁਸੀਂ ਆਪਣੀ ਇੱਛਾ ਦੇ ਅਨੁਸਾਰ ਇਹ ਦੇਹ ਧਾਰਨ ਕੀਤੀ ਹੈ ਤੇ ਤੁਸੀਂ ਬਾਕੀ ਸਾਰੇ ਸੰਸਾਰ ਦੇ ਜੀਵਾਂ ਦਾ ਉਧਾਰ ਕਰਨ ਆਏ ਹੋ। ਇਸ ਲਈ ਮੈਂ ਤੁਹਾਨੂੰ ਭਰਾ ਦੇ ਰੂਪ ਨਾਲ ਨਹੀਂ ਵੇਖਦੀ। ਇਸ ਕਲਯੁਗ ਦੇ ਵਿੱਚ ਤੁਸੀਂ ਇਹ ਸੰਸਾਰ ਤਾਰਨ ਆਏ ਹੋ, ਲੋਕਾਂ ਨੂੰ ਨਾਮ ਜਪਾਉਣ ਆਏ ਹੋ। ਕਿਰਪਾ ਕਰੋ ਮਹਾਰਾਜ, ਮੇਰੇ ਹਿਰਦੇ ਵਿੱਚ ਤੁਹਾਡਾ ਨਾਮ ਵਸੇ। ਵੇਖ ਲਓ ਸੰਗਤ ਜੀ, ਬੇਬੇ ਨਾਨਕੀ ਜੀ ਗੁਰੂ ਮਹਾਰਾਜ ਨੂੰ ਭਰਾ ਨਹੀਂ ਸਮਝਦੇ, ਉਹ ਰੱਬ ਮੰਨਦੇ ਨੇ। ਤੇ ਇੰਨੇ ਚਿਰ 'ਚ ਹੀ ਭਾਈ ਜੈ ਰਾਮ ਜੀ ਆ ਗਏ ਨੇ। ਤੇ ਭਾਈ ਜੈ ਰਾਮ ਜੀ ਨੂੰ ਇਹ ਗੱਲ ਨਹੀਂ ਪਤਾ ਕਿ ਗੁਰੂ ਮਹਾਰਾਜ ਇੱਥੇ ਰਹਿਣ ਵਾਸਤੇ ਆਏ ਨੇ। ਤੇ ਭਾਈ ਜੈ ਰਾਮ ਜੀ ਉੱਥੇ ਪਹੁੰਚੇ ਨੇ ਜਿੱਥੇ ਬੇਬੇ ਨਾਨਕੀ ਜੀ ਦੇ ਨਾਲ ਗੁਰੂ ਮਹਾਰਾਜ ਬੈਠੇ ਹੋਏ ਨੇ। ਜਦੋਂ ਗੁਰੂ ਮਹਾਰਾਜ ਨੇ ਵੇਖਿਆ ਕਿ ਭਾਈ ਜੈ ਰਾਮ ਜੀ ਆ ਰਹੇ ਨੇ, ਭਾਈ ਜੈ ਰਾਮ ਜੀ ਨੂੰ ਆਪਣੇ ਤੋਂ ਵੱਡਾ ਜਾਣ ਕੇ ਗੁਰੂ ਮਹਾਰਾਜ ਉੱਠ ਖਲੋਤੇ। ਤੇ ਭਾਈ ਜੈ ਰਾਮ ਜੀ ਨੇ ਫਟਾਫਟ ਗੁਰੂ ਮਹਾਰਾਜ ਨੂੰ ਹਟਾਇਆ ਕਿ ਨਾ ਨਾ, ਤੁਸੀਂ ਮੱਥਾ ਨਹੀਂ ਟੇਕਣਾ ਸਾਨੂੰ। ਭਾਈ ਜੈ ਰਾਮ ਜੀ ਕਹਿੰਦੇ, ਤੁਸੀਂ ਮੱਥਾ ਨਹੀਂ ਟੇਕਣਾ ਮੈਨੂੰ, ਤੁਸੀਂ ਇਸ ਘਰ ਵਿੱਚ ਆ ਕੇ ਇਹ ਘਰ ਨੂੰ ਪਵਿੱਤਰ ਕਰ ਦਿੱਤਾ ਤੇ ਤੁਹਾਡੇ ਆਉਣ ਦੇ ਨਾਲ ਇਹ ਸਾਡਾ ਘਰ ਪਵਿੱਤਰ ਹੋ ਗਿਆ। ਇੱਥੇ ਸੰਗਤ ਜੀ ਰਿਸ਼ਤੇਦਾਰੀ ਵਾਲੀ ਗੱਲ ਨਹੀਂ ਹੋ ਰਹੀ, ਇੱਥੇ ਤਾਂ ਪ੍ਰੇਮ ਦੀ ਗੱਲ ਹੋ ਰਹੀ ਹੈ। ਭਾਈ ਜੈ ਰਾਮ ਜੀ ਕਹਿੰਦੇ, ਨਾਨਕ ਜੀ, ਆਪ ਜੀ ਸੰਤ ਰੂਪ ਹੋ, ਤੁਹਾਡੇ ਦਰਸ਼ਨ ਕਰਕੇ ਮੈਂ ਨਿਹਾਲ ਹੋ ਗਿਆ। ਹੁਣ ਭਾਈ ਜੈ ਰਾਮ ਜੀ ਇਹੋ ਜਿਹੇ ਮਿੱਠੇ ਬੋਲ ਕਿਉਂ ਬੋਲ ਰਹੇ ਨੇ? ਕਿਉਂਕਿ ਭਾਈ ਜੈ ਰਾਮ ਜੀ ਨੂੰ ਰਾਏ ਬੁਲਾਰ ਤਲਵੰਡੀ ਦੇ ਰਾਜੇ ਦੀ ਸੰਗਤ ਹੋਈ ਸੀ। ਉਹ ਤਲਵੰਡੀ ਦੇ ਰਾਜੇ ਨੇ ਗੁਰੂ ਮਹਾਰਾਜ ਦਾ ਪ੍ਰਤਾਪ ਦੱਸਿਆ ਸੀ ਕਿ ਗੁਰੂ ਮਹਾਰਾਜ ਆਮ ਇਨਸਾਨ ਨਹੀਂ ਹੈ, ਇਹ ਪਰਮੇਸ਼ਰ ਹਨ, ਇਹ ਖੁਦ ਖੁਦਾ ਹਨ। ਤਾਂ ਉਸ ਤੋਂ ਬਾਅਦ ਭਾਈ ਜੈ ਰਾਮ ਜੀ ਦੇ ਹਿਰਦੇ ਵਿੱਚ ਗੁਰੂ ਮਹਾਰਾਜ ਪ੍ਰਤੀ ਬਹੁਤ ਪ੍ਰੇਮ ਪਿਆਰ ਹੈ। ਭਾਈ ਜੈ ਰਾਮ ਜੀ ਨੇ ਰੰਗੇ ਹੋਏ ਦੀ ਸੰਗਤ ਜਦੋਂ ਕੀਤੀ ਤਾਂ ਉਹਨਾਂ ਦਾ ਵੀ ਮਨ ਰੰਗਿਆ ਗਿਆ।
ਉਹ ਵੀ ਗੁਰੂ ਮਹਾਰਾਜ ਪ੍ਰਥਾਏ ਸ਼ਰਧਾ ਰੱਖਣ ਲੱਗ ਪਏ। ਭਾਈ ਜੈ ਰਾਮ ਜੀ ਕਹਿੰਦੇ, ਮਹਾਰਾਜ, ਆਪ ਜੀ ਨੂੰ ਜਿਹੋ ਜਿਹੀ ਪੋਸ਼ਾਕ ਚਾਹੀਦੀ ਹੈ, ਉਹੋ ਜਿਹੀ ਪੋਸ਼ਾਕ ਹਾਜ਼ਰ ਹੋ ਜਾਇਆ ਕਰੇਗੀ। ਇਹ ਘਰ ਸਾਡਾ ਨਹੀਂ ਹੈ, ਇਹ ਘਰ ਤੁਹਾਡਾ ਹੈ। ਜੋ ਤੁਹਾਡਾ ਦਿਲ ਕਰੇ ਖਾਣ ਦਾ, ਉਹ ਤੁਸੀਂ ਆਪਣੀ ਭੈਣ ਜੀ ਨੂੰ ਦੱਸ ਦੇਣਾ, ਉਹ ਤੁਹਾਨੂੰ ਬਣਾ ਕੇ ਦਿਆ ਕਰੇਗੀ। ਜੋ ਚਿੱਤ ਕਰਦਾ ਉਹ ਪਹਿਨੋ ਤੇ ਜੋ ਚਿੱਤ ਕਰਦਾ ਉਹ ਖਾਓ। ਤੇ ਇੰਨੇ ਚਿਰ ਨੂੰ ਹੀ ਬੇਬੇ ਨਾਨਕੀ ਜੀ ਨੇ ਆਪਣਾ ਕਮਰਾ ਸਾਰਾ ਖਾਲੀ ਕਰ ਦਿੱਤਾ। ਬੇਬੇ ਨਾਨਕੀ ਜੀ ਆਪ ਛੋਟੇ ਕਮਰੇ ਵਿੱਚ ਚਲੇ ਗਏ ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਘਰ ਦਾ ਵੱਡਾ ਕਮਰਾ ਦਿੱਤਾ। ਗੁਰੂ ਮਹਾਰਾਜ ਬੇਬੇ ਨਾਨਕੀ ਜੀ ਨੂੰ ਪੁੱਛਦੇ ਨੇ, ਬੇਬੇ ਜੀ, ਆਪ ਜੀ ਛੋਟੇ ਕਮਰੇ 'ਚ ਰਹੋਗੇ ਤੇ ਮੈਨੂੰ ਆਪ ਜੀ ਨੇ ਵੱਡਾ ਕਮਰਾ ਦੇ ਦਿੱਤਾ। ਤਾਂ ਬੇਬੇ ਨਾਨਕੀ ਜੀ ਕਹਿੰਦੇ ਵੀ ਜਿੰਨਾ ਵੱਡਾ ਮੇਰਾ ਵੀਰ ਹੈ, ਉਹਨੂੰ ਘਰ ਵੀ ਓਨਾ ਹੀ ਵੱਡਾ ਚਾਹੀਦਾ। ਮਹਾਰਾਜ, ਤੁਸੀਂ ਬਹੁਤ ਵੱਡੇ ਹੋ। ਮਹਾਰਾਜ, ਤੁਹਾਡੇ ਘਰ ਬੜਿਆਂ ਨੇ ਆਉਣਾ। ਅੱਜ ਤੋਂ ਇਹ ਘਰ ਸਾਡਾ ਨਹੀਂ, ਅੱਜ ਤੋਂ ਇਹ ਘਰ ਤੁਹਾਡਾ ਹੈ ਤੇ ਇੱਥੇ ਮੈਂ ਤੁਹਾਡੀ ਸੇਵਾਦਾਰ ਬਣ ਕੇ ਰਵਾਂਗੀ। ਮਹਾਰਾਜ, ਇੱਥੇ ਬੈਠੋ, ਆਨੰਦ ਦੇ ਨਾਲ ਵਿਚਰੋ। ਇਹ ਘਰ ਹੁਣ ਤੋਂ ਤੁਹਾਡਾ ਹੈ। ਕਹਿੰਦੇ ਜਿਵੇਂ ਦਿਲ ਕਰਿਆ ਕਰੇ ਉਵੇਂ ਨਾਮ ਜਪਿਆ ਕਰੋ, ਸਤਸੰਗ ਕਰਿਆ ਕਰੋ। ਸੰਗਤ ਜੀ, ਗੁਰੂ ਮਹਾਰਾਜ ਨੇ ਜਦੋਂ ਗੁਰਬਾਣੀ ਉਚਾਰਨੀ ਹੈ ਤਾਂ ਸਭ ਤੋਂ ਪਹਿਲੀ ਰਬਾਬ ਇੱਥੇ ਵੱਜਣੀ ਹੈ। ਸੁਲਤਾਨਪੁਰ ਦੀ ਧਰਤੀ ਤੇ ਪਹਿਲੀ ਰਬਾਬ ਵੱਜਣੀ ਹੈ। ਮਹਾਰਾਜ ਨੇ ਫਿਰ ਸੰਗਤ ਕਰਨੀ ਸ਼ੁਰੂ ਕੀਤੀ। ਉਹਦਾ ਕਾਰਨ ਇਹ ਹੈ ਕਿਉਂਕਿ ਜਦੋਂ ਗੁਰੂ ਮਹਾਰਾਜ ਤਲਵੰਡੀ ਵਿੱਚ ਰਹਿੰਦੇ ਸੀ, ਉੱਥੇ ਗੁਰੂ ਮਹਾਰਾਜ ਨੂੰ ਉਹਨਾਂ ਦੇ ਪਿਤਾ ਜੀ ਗੁਰੂ ਮਹਾਰਾਜ ਨੂੰ ਆਪਣੀ ਮਰਜ਼ੀ ਦੇ ਅਨੁਸਾਰ ਰੱਖਦੇ ਸੀ। ਤੇ ਇੱਥੇ ਬੇਬੇ ਨਾਨਕੀ ਜੀ ਤੇ ਭਾਈ ਜੈ ਰਾਮ ਜੀ ਕਹਿੰਦੇ ਨੇ, ਜਿਵੇਂ ਤੁਹਾਡੀ ਇੱਛਾ ਹੈ ਉਵੇਂ ਇੱਥੇ ਰਹੋ। ਸੋ ਗੁਰੂ ਮਹਾਰਾਜ ਬਹਿ ਜਾਂਦੇ ਸੀ ਤੇ ਸ਼ਾਮ ਨੂੰ ਹੀ ਘਰ ਵਿੱਚ ਜੀ ਆਉਣ ਲੱਗ ਜਾਂਦੇ ਸੀ। ਸ਼ਾਮ ਨੂੰ ਹੀ ਘਰ ਦੇ ਵਿੱਚ ਰੌਣਕਾਂ ਲੱਗਣ ਲੱਗ ਪਈਆਂ। ਇਸ ਤਰੀਕੇ ਬੇਬੇ ਨਾਨਕੀ ਜੀ, ਭਾਈ ਜੈ ਰਾਮ ਜੀ ਸਾਰੇ ਇਕੱਠੇ ਹੋ ਕੇ ਇੱਥੇ ਰਹਿ ਰਹੇ ਨੇ। ਐ ਆਨੰਦ ਦਾ ਮਾਹੌਲ ਬਣ ਚੁੱਕਿਆ। ਭਾਈ ਸੰਤੋਖ ਸਿੰਘ ਜੀ ਲਿਖਦੇ ਨੇ, ਉਹ ਕਹਿੰਦੇ ਨੇ ਵੀ ਦੋਵੇਂ ਜੀ, ਬੇਬੇ ਨਾਨਕੀ ਜੀ ਤੇ ਭਾਈ ਜੈ ਰਾਮ ਜੀ, ਗੁਰੂ ਮਹਾਰਾਜ ਦੀ ਬੜੀ ਪ੍ਰੇਮ ਨਾਲ, ਬੜੇ ਸਤਿਕਾਰ ਨਾਲ ਸੇਵਾ ਕਰਦੇ ਨੇ। ਮਹਾਰਾਜ ਨੂੰ ਪਰਮੇਸ਼ਰ ਜਾਣ ਕੇ ਸੇਵਾ ਕਰਦੇ ਨੇ। ਗੁਰੂ ਮਹਾਰਾਜ ਆਪਣੀ ਇੱਛਾ ਅਨੁਸਾਰ ਇੱਥੇ ਰਹਿੰਦੇ ਨੇ। ਗੁਰੂ ਮਹਾਰਾਜ ਦਾ ਜਦੋਂ ਜੀ ਕਰਦਾ ਹੈ, ਉਹ ਵਹੀ ਵੱਲ ਚਲੇ ਜਾਂਦੇ ਨੇ। ਜਦੋਂ ਜੀ ਕਰਦਾ ਹੈ, ਉਹ ਬਾਜ਼ਾਰ ਵਾਲੇ ਪਾਸੇ ਚਲੇ ਜਾਂਦੇ ਨੇ। ਤੇ ਜਦੋਂ ਗੁਰੂ ਮਹਾਰਾਜ ਦਾ ਜੀ ਕਰਦਾ ਹੈ ਤਾਂ ਗੁਰੂ ਮਹਾਰਾਜ ਇਕਾਂਤ ਵਿੱਚ ਚਲੇ ਜਾਂਦੇ ਨੇ। ਕਹਿੰਦੇ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉੱਥੇ ਅਵਤਾਰ ਧਾਰਨ ਕੀਤਾ ਜਿੱਥੇ ਲੋਕ ਭੈੜੀ ਮੱਤ ਵਿੱਚ ਜਲ ਰਹੇ ਸੀ।
ਭਾਈ ਸੰਤੋਖ ਸਿੰਘ ਜੀ ਲਿਖਦੇ ਨੇ ਵੀ ਇੱਕ ਦਿਨ ਸ਼ਾਮ ਨੂੰ ਭਾਈ ਜੈ ਰਾਮ ਜੀ ਘਰ ਵਿੱਚ ਆਏ ਤੇ ਘਰੇ ਆ ਕੇ ਉਹਨਾਂ ਨੇ ਆਰਾਮ ਕੀਤਾ। ਗੁਰੂ ਮਹਾਰਾਜ ਭਾਈ ਜੈ ਰਾਮ ਜੀ ਕੋਲ ਆਉਂਦੇ ਨੇ। ਮਹਾਰਾਜ ਕਹਿੰਦੇ ਨੇ ਵੀ ਦਿਨੇ ਇੱਕ ਗੱਲ ਕਰਨੀ ਹੈ। ਉਹ ਅੱਗਿਓਂ ਕਹਿੰਦੇ ਨੇ ਵੀ ਠੀਕ ਹੈ, ਦਿਨੇ ਗੱਲ ਕਰਦੇ ਹਾਂ। ਭਾਈ ਜੈ ਰਾਮ ਜੀ ਦੇ ਵੀ ਬਹੁਤ ਵੱਡੇ ਭਾਗ ਨੇ। ਭਾਈ ਜੈ ਰਾਮ ਜੀ ਵੀ ਬੇਬੇ ਨਾਨਕੀ ਜੀ ਨੂੰ ਕਈ ਵਾਰ ਕਹਿੰਦੇ ਹੁੰਦੇ ਸੀ ਕਿ ਕਰਤਾਰ ਜੀ ਧੰਨ ਤੇ ਬੇਬੇ ਨਾਨਕੀ ਜੀ ਤੁਸੀਂ ਵੀ ਧੰਨ। ਤੇ ਬੇਬੇ ਨਾਨਕੀ ਜੀ ਜਦੋਂ ਅੱਗੇ ਪੁੱਛਦੇ ਸੀ ਕਿ ਇਸ ਦਾ ਕੀ ਮਤਲਬ ਹੋਇਆ, ਤਾਂ ਭਾਈ ਜੈ ਰਾਮ ਜੀ ਅੱਗੇ ਕਹਿੰਦੇ ਵੀ ਕਰਤਾਰ ਜੀ ਧੰਨ ਮਤਲਬ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਧੰਨ ਹਨ, ਕਰਤਾਰ ਦੇ ਰੂਪ ਹਨ। ਤੇ ਨਾਨਕੀ ਜੀ ਤੁਸੀਂ ਵੀ ਧੰਨ ਹੋ, ਆਪ ਜੀ ਉਹਨਾਂ ਦੇ ਭੈਣ ਹੋ ਤੇ ਥੋੜੇ ਥੋੜੇ ਅਸੀਂ ਵੀ ਧੰਨ। ਤੇ ਜਦੋਂ ਬੇਬੇ ਨਾਨਕੀ ਜੀ ਨੇ ਪੁੱਛਣਾ ਵੀ ਐਵੇਂ ਕਿਉਂ, ਕਿਵੇਂ, ਤਾਂ ਭਾਈ ਜੈ ਰਾਮ ਜੀ ਕਹਿੰਦੇ ਵੀ ਤੇਰੇ ਕਰਕੇ ਮੇਰਾ ਵੀ ਸੰਬੰਧ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਨਾਲ ਜੁੜ ਗਿਆ, ਤਾਂ ਇਸ ਕਰਕੇ ਥੋੜਾ ਥੋੜਾ ਮੈਂ ਵੀ ਧੰਨ ਹਾਂ। ਸੋ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਬੇਬੇ ਨਾਨਕੀ ਜੀ ਤੇ ਭਾਈ ਜੈ ਰਾਮ ਜੀ ਨੂੰ ਇੰਜ ਕਹਿਣ ਲੱਗੇ ਨੇ। ਗੁਰੂ ਮਹਾਰਾਜ ਆਪਣੇ ਸੁੰਦਰ ਮੁਖ ਤੋਂ ਉਚਾਰਦੇ ਨੇ, ਕਹਿੰਦੇ ਨੇ ਵੇਖੋ ਭਾਈ ਜੀ, ਵੇਖੋ ਭੈਣ ਜੀ, ਸਾਰਾ ਜੱਗ ਇਸ ਗੱਲ ਨੂੰ ਜਾਣਦਾ ਹੈ ਕਿ ਕੋਈ ਨਾ ਕੋਈ ਕੰਮ ਕਰਨਾ ਚਾਹੀਦਾ ਹੈ, ਵਿਹਲੇ ਨਹੀਂ ਬਹਿਣਾ ਚਾਹੀਦਾ। ਹੁਣ ਸੰਗਤ ਜੀ ਵੇਖੋ ਕਿੰਨੀ ਕਮਾਲ ਦੀ ਗੱਲ ਹੈ। ਤਲਵੰਡੀ ਵਿੱਚ ਵੀ ਤਾਂ ਪਿਤਾ ਜੀ ਆਹੀ ਗੱਲ ਕਹਿੰਦੇ ਸੀ ਕਿ ਕੋਈ ਨਾ ਕੋਈ ਕੰਮ ਕਰੋ। ਉੱਥੇ ਗੁਰੂ ਮਹਾਰਾਜ ਨੇ ਇਹ ਗੱਲ ਨਹੀਂ ਕੀਤੀ, ਪਰ ਇੱਥੇ ਆ ਕੇ ਸੁਲਤਾਨਪੁਰ ਲੋਧੀ ਆ ਕੇ ਗੁਰੂ ਮਹਾਰਾਜ ਇੱਥੇ ਆਪ ਉਹੀ ਗੱਲ ਕਰਦੇ ਨੇ। ਉੱਥੇ ਮਹਾਰਾਜ ਪਿਤਾ ਜੀ ਦੀ ਇਹ ਗੱਲ ਸੁਣਦੇ ਨਹੀਂ ਸੀ, ਪਰ ਇਸ ਧਰਤੀ ਤੇ ਇੱਥੇ ਦੇ ਜੀਵਾਂ ਦਾ ਕਿਵੇਂ ਭਲਾ ਕਰਨਾ, ਇਹ ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਆਪ ਹੀ ਜਾਣਦੇ ਸੀ। ਸੋ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਐ ਵੀ ਸਾਰਾ ਸੰਸਾਰ ਹੀ ਕਹਿੰਦਾ ਹੈ ਵੀ ਵਿਹਲੇ ਨਹੀਂ ਬਹਿਣਾ ਚਾਹੀਦਾ, ਕੋਈ ਨਾ ਕੋਈ ਕੰਮ ਕਰਨਾ ਚਾਹੀਦਾ, ਤੇ ਮੈਂ ਕਿਉਂ ਕੋਈ ਉਲਟ ਕੰਮ ਕਰਾਂ? ਜੋ ਜਗਤ ਦੀ ਰੀਤ ਹੈ ਉਸੇ ਅਨੁਸਾਰ ਚੱਲਣਾ ਚਾਹੀਦਾ। ਸੋ ਮੈਨੂੰ ਵੀ ਕੋਈ ਕੰਮ ਕਾਰ ਕਰਨਾ ਚਾਹੀਦਾ। ਤੇ ਬੇਬੇ ਨਾਨਕੀ ਜੀ ਨੂੰ ਕਹਿੰਦੇ ਵੀ ਕਿਰਤ ਕਰਦਿਆਂ ਦੇਹ ਸਫਲੀ ਹੁੰਦੀ ਹੈ, ਤੇ ਬੇਬੇ ਜੀ ਜਿਹੜਾ ਵੀ ਤੁਹਾਡਾ ਮਨ ਭਾਉਂਦਾ ਕੰਮ ਹੈ ਉਹ ਮੈਨੂੰ ਦੱਸੋ, ਕੀ ਮੈਂ ਉਹ ਕਰਿਆ ਕਰਾਂ? ਬੇਬੇ ਨਾਨਕੀ ਜੀ ਕਹਿੰਦੇ ਵੀ ਮਹਾਰਾਜ ਤੁਸੀਂ ਗਿਆਨ ਧਿਆਨ ਦੀ ਗੱਲ ਕਰਿਆ ਕਰੋ, ਗਿਆਨ ਨੂੰ ਵਿਚਾਰੋ। ਮਹਾਰਾਜ ਤੁਹਾਡਾ ਤਾਂ ਆਹੀ ਕੰਮ ਹੈ, ਜਾ ਕੇ ਸੰਤਾਂ ਨਾਲ ਗਿਆਨ ਗੋਸ਼ਟੀ ਕਰੋ, ਸੰਤ ਮਹਾਤਮਾ ਨਾਲ ਜਾ ਕੇ ਮਿਲੋ। ਹੁਣ ਸੰਗਤ ਜੀ ਬੇਬੇ ਨਾਨਕੀ ਜੀ ਦੀ ਮਹਾਰਾਜ ਪ੍ਰਤੀ ਸ਼ਰਧਾ ਬਹੁਤ ਵੱਡੀ ਹੈ। ਸੋ ਬੇਬੇ ਨਾਨਕੀ ਜੀ ਕਹਿੰਦੇ ਮਹਾਰਾਜ ਤੁਹਾਨੂੰ ਕੋਈ ਕੰਮ ਕਰਨ ਦੀ ਲੋੜ ਨਹੀਂ, ਤੁਸੀਂ ਤਾਂ ਆਨੰਦ ਹੀ ਲਓ ਬਸ।
ਮਹਾਰਾਜ, ਤੁਹਾਨੂੰ ਤਾਂ ਸਾਰੇ ਮੱਥਾ ਟੇਕਦੇ ਨੇ, ਤੁਹਾਨੂੰ ਕੀ ਕੰਮ ਕਰਨ ਦੀ ਲੋੜ ਹੈ? ਜੇ ਤੁਹਾਨੂੰ ਮਾਇਆ ਦੀ ਲੋੜ ਹੈ ਤਾਂ ਇਹ ਸਾਰੀ ਮਾਇਆ ਤੁਹਾਡੀ ਹੈ, ਮਾਇਆ ਲੈ ਲਿਆ ਕਰੋ ਤੇ ਖਰਚਾ ਕਰੋ। ਤੇ ਭਾਈ ਜੈ ਰਾਮ ਜੀ ਵੀ ਹੱਥ ਜੋੜ ਕੇ ਗੁਰੂ ਮਹਾਰਾਜ ਨੂੰ ਕਹਿੰਦੇ ਹੈ, ਕੋਈ ਤੁਹਾਨੂੰ ਚੀਜ਼ ਚਾਹੀਦੀ ਹੈ ਉਹ ਸਾਨੂੰ ਦੱਸੋ, ਉਹ ਲਿਆ ਕੇ ਤੁਹਾਡੇ ਅੱਗੇ ਹਾਜ਼ਰ ਕਰਦੇ ਹਾਂ। ਭਾਈ ਜੈ ਰਾਮ ਜੀ ਕਹਿੰਦੇ ਵੀ ਤੁਸੀਂ ਜਗਤ ਦੇ ਕੰਮਾਂ ਵਿੱਚ ਕਿਉਂ ਉਲਝਣਾ? ਗੁਰੂ ਮਹਾਰਾਜ, ਇਹ ਕੰਮ ਤਾਂ ਸਾਡੇ ਵਾਸਤੇ ਹੈ, ਤੁਸੀਂ ਇਹ ਕੰਮਾਂ ਵਿੱਚ ਨਾ ਪਓ। ਹੁਣ ਸੰਗਤ ਜੀ ਵੇਖੋ ਕਿੰਨੀ ਕਮਾਲ ਦੀ ਗੱਲ ਹੈ। ਤਲਵੰਡੀ ਵਿੱਚ ਗੁਰੂ ਮਹਾਰਾਜ ਦੇ ਪਿਤਾ ਜੀ ਮਹਾਰਾਜ ਨੂੰ ਕਹਿੰਦੇ ਹੁੰਦੇ ਸਨ ਕਿ ਇਹ ਸੰਸਾਰ ਦੇ ਕੰਮ ਕਰਿਆ ਕਰੋ, ਤੇ ਮਹਾਰਾਜ ਉੱਥੇ ਪਿਤਾ ਜੀ ਦੀ ਗੱਲ ਨਹੀਂ ਸੁਣਦੇ ਸੀ। ਤੇ ਇੱਥੇ ਜਦੋਂ ਗੁਰੂ ਮਹਾਰਾਜ ਕਹਿੰਦੇ ਨੇ ਵੀ ਇੱਥੇ ਕੋਈ ਕੰਮ ਕਰਨਾ ਚਾਹੀਦਾ ਹੈ, ਤੇ ਹੁਣ ਬੇਬੇ ਨਾਨਕੀ ਜੀ ਤੇ ਭਾਈ ਜੈ ਰਾਮ ਜੀ ਕਹਿੰਦੇ ਨੇ ਵੀ ਤੁਸੀਂ ਕੋਈ ਕੰਮ ਨਾ ਕਰੋ, ਤੁਸੀਂ ਆਨੰਦ ਲਓ ਬਸ। ਸੋ ਸਤਿਗੁਰੂ ਮਹਾਰਾਜ ਜਾਣਦੇ ਸਨ ਕਿ ਕਿਵੇਂ ਸੰਸਾਰ ਦਾ ਭਲਾ ਕਰਨਾ ਹੈ, ਇੱਥੇ ਰਹਿਣ ਵਾਲੇ ਜੀਵਾਂ ਦਾ ਕਿਵੇਂ ਭਲਾ ਕਰਨਾ ਹੈ, ਇਹ ਮਹਾਰਾਜ ਜਾਣੀ ਜਾਣ ਸਨ। ਹੁਣ ਕਿਤੇ ਨਹੀਂ ਕੰਮ ਕਰਨਾ ਸੀ ਤੇ ਕਿਤੇ ਕੰਮ ਕਰਕੇ ਵਿਖਾਣਾ ਹੈ। ਇਹੀ ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਰੰਗ ਨੇ। ਭਾਈ ਜੈ ਰਾਮ ਜੀ ਕਹਿੰਦੇ ਵੀ ਇਹ ਤਾਂ ਸਾਰੇ ਕੰਮ ਖੱਜਲ ਹੋਣ ਦੇ ਨੇ, ਆਪ ਜੀ ਪਰਮੇਸ਼ਰ ਦਾ ਨਾਮ ਜਪੋ, ਬਹਿ ਕੇ ਆਨੰਦ ਮਾਣੋ, ਤੁਸੀਂ ਕਿਉਂ ਇਹ ਕੰਮਾਂ ਵਿੱਚ ਫਸਣਾ? ਮਹਾਰਾਜ, ਤੁਸੀਂ ਇੱਥੇ ਆਨੰਦ ਨਾਲ ਬੈਠੋ, ਪਰਮੇਸ਼ਰ ਹਰੀ ਦਾ ਸਿਮਰਨ ਕਰੋ ਤੇ ਮੈਨੂੰ ਦਰਸ਼ਨ ਦਿੰਦੇ ਰਹੋ, ਮੈਂ ਆਪ ਜੀ ਦੇ ਦਰਸ਼ਨ ਕਰਕੇ ਨਿਹਾਲ ਹੁੰਦਾ, ਤੇ ਕੰਮਕਾਰ ਕਰਨ ਦੀ ਤੁਹਾਨੂੰ ਕੀ ਲੋੜ ਹੈ? ਮਹਾਰਾਜ ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਭੈਣ ਜੀ ਗੱਲ ਸੁਣੋ। ਸੰਗਤ ਜੀ, ਜਦੋਂ ਬੰਦਾ ਆਪ ਕਿਰਤ ਕਰਕੇ ਪ੍ਰਸ਼ਾਦਾ ਛਕਦਾ ਹੈ, ਫੇਰ ਉਹਦਾ ਸਰੀਰ ਸਫਲਾ ਹੁੰਦਾ ਹੈ। ਕਿਰਤ ਕਰਕੇ ਦੇਹ ਸਫਲੀ ਹੁੰਦੀ ਹੈ ਤੇ ਵਿਹਲੇ ਰਹਿ ਕੇ ਦੇਹੀ ਖਰਾਬ ਹੁੰਦੀ ਹੈ। ਇਸ ਕਰਕੇ ਗੁਰੂ ਮਹਾਰਾਜ ਕਹਿੰਦੇ ਨੇ ਵੀ ਮੈਨੂੰ ਕੋਈ ਨਾ ਕੋਈ ਕਿਰਤ ਕਰਨ ਦਿਓ। ਸਾਧ ਸੰਗਤ ਜੀ, ਬੜੇ ਗੁਰਮੁਖ ਪਿਆਰੇ ਕਿਰਤ ਕਰਦੇ ਰਹੇ। ਸੰਤ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲੇ, ਜਿਨ੍ਹਾਂ ਦਾ ਬਹੁਤ ਮਹਾਨ ਜੀਵਨ ਸੀ, ਉਹ ਦਸ ਦਿਨ ਲਈ ਕਿਤੇ ਕਥਾ ਕਰਨ ਲਈ ਗਏ ਤੇ ਜਿੱਥੇ ਗਏ ਹੋਣਗੇ ਉੱਥੇ ਉਹਨਾਂ ਨੂੰ ਲੱਗਿਆ ਹੋਊਗਾ ਵੀ ਇਹਨਾਂ ਦੀ ਕਿਰਤ ਦਸਾਂ ਨੋਹਾਂ ਦੀ ਨਹੀਂ ਹੈ। ਤਾਂ ਉਹਨਾਂ ਨੇ ਸਿੰਘਾਂ ਨੂੰ ਕਿਹਾ ਵੀ ਸਿੰਘੋ, ਤੁਸੀਂ ਦਸਾਂ ਨੋਹਾਂ ਦੀ ਕਮਾਈ ਕਰੋ, ਉੱਤੋਂ ਮੈਂ ਪ੍ਰਸ਼ਾਦਾ ਛਕਾਂਗਾ। ਉਹ ਸਿੰਘ ਫਿਰ ਤਿਆਰ ਹੋਏ। ਸਵੇਰੇ ਕਥਾ ਕੀਰਤਨ ਕਰਨਾ, ਫਿਰ ਸਾਰਾ ਦਿਨ ਦਿਹਾੜੀ ਕਰਨੀ ਤੇ ਫਿਰ ਸ਼ਾਮ ਨੂੰ ਕਥਾ ਕੀਰਤਨ ਕਰਨਾ। ਸੰਤ ਉਹ ਪੈਸਿਆਂ ਦਾ ਪ੍ਰਸ਼ਾਦਾ ਛਕਦੇ ਹੁੰਦੇ ਸੀ। ਤੇ ਦੂਜੇ ਦਿਨ ਕਿਤੇ ਸੰਤਾਂ ਦਾ ਵੀ ਮਨ ਕਰ ਆਇਆ ਕਿਰਤ ਕਰਨ ਨੂੰ। ਸੰਤ ਤਾਂ ਬਹੁਤ ਨਾਮ ਜਪਦੇ ਸਨ, ਅੱਠੇ ਪਹਿਰ ਹੀ ਜਪਦੇ ਰਹਿੰਦੇ ਸਨ। ਕਿਤੇ ਉਹਨਾਂ ਦਾ ਵੀ ਮਨ ਕਰ ਗਿਆ ਕਿ ਮੈਂ ਵੀ ਕਿਰਤ ਕਰਾਂ।
ਸਗੋਂ ਉਹ ਤਾਂ ਕੁਝ ਸਮਾਂ ਪਹਿਲਾਂ ਹੀ ਫੌਜ ਤੋਂ ਆਏ ਸਨ। ਸੋ ਸਾਧ ਸੰਗਤ ਜੀ, ਉਹ ਵੀ ਮਜ਼ਦੂਰੀ ਕਰਨ ਵਾਸਤੇ ਚਲੇ ਗਏ। ਹੁਣ ਜਿਨ੍ਹਾਂ ਦੇ ਘਰ ਉਹ ਮਜ਼ਦੂਰੀ ਕਰਨ ਵਾਸਤੇ ਗਏ, ਜਿਨ੍ਹਾਂ ਦਾ ਉਹ ਘਰ ਬਣਦਾ ਪਿਆ ਸੀ, ਜਦੋਂ ਉਹਨਾਂ ਨੇ ਵੇਖਿਆ ਵੀ ਇਹ ਕੌਣ ਨੇ, ਤੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਇਹ ਤਾਂ ਸੰਤ ਅਤਰ ਸਿੰਘ ਜੀ ਨੇ, ਉਹਨਾਂ ਨੇ ਹੱਥ ਜੋੜ ਕੇ ਮਹਾਂਪੁਰਖਾਂ ਨੂੰ ਕਿਹਾ, ਮਹਾਂਪੁਰਖੋ, ਮਜ਼ਦੂਰੀ ਸਾਡੇ ਤੋਂ ਕਰਾ ਲਓ, ਤੁਸੀਂ ਬਹਿ ਜਾਓ, ਜੋ ਤੁਸੀਂ ਹੁਕਮ ਕਰੋਗੇ ਉਹ ਲਿਆ ਕੇ ਦੇਵਾਂਗੇ। ਪਰ ਸੰਤ ਕਹਿੰਦੇ, ਨਹੀਂ ਭਾਈ, ਕਿਰਤ ਕਰਨੀ ਚਾਹੀਦੀ ਹੈ। ਸੋ ਸੰਗਤ ਜੀ, ਵੱਡੇ ਵੱਡੇ ਗੁਰਮੁਖਾਂ ਨੇ ਵੀ ਕਿਰਤ ਕੀਤੀ ਹੈ। ਇਹ ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਸਿੱਖਿਆ ਦਿੱਤੀ ਹੈ। ਸੰਗਤ ਜੀ, ਸੰਤ ਸੁਜਾਨ ਸਿੰਘ ਜੀ ਨੂੰ ਬਾਬਾ ਨੰਦ ਸਿੰਘ ਜੀ ਨੇ ਆਖਿਆ ਸੀ, ਕਹਿੰਦੇ ਸੀ, ਵੇਖ, ਹਫ਼ਤੇ 'ਚ ਕੋਈ ਇੱਕ ਦਿਨ ਕੀਰਤਨ ਸੁਣਦਾ, ਕੋਈ ਹਫ਼ਤੇ 'ਚ ਦੋ ਦਿਨ ਕੀਰਤਨ ਸੁਣਦਾ, ਤੇ ਕਿਸੇ ਦੇ ਕਲਯੁਗ ਵਿੱਚ ਵੱਡੇ ਭਾਗ ਹੋਣ, ਉਹ ਰੋਜ਼ ਕੀਰਤਨ ਸੁਣਦਾ ਹੋਏਗਾ। ਪਰ ਸੁਜਾਨ ਸਿੰਘ, ਰੱਬ ਨੇ ਤੇਰੀ ਕਿਹੋ ਜਿਹੀ ਡਿਊਟੀ ਲਾਈ ਹੈ, ਜੇ ਤੂੰ ਕੀਰਤਨ ਕਰੇਗਾ ਤਾਂ ਤੈਨੂੰ ਰੋਟੀ ਮਿਲੇਗੀ। ਸੋ ਸੰਗਤ ਜੀ, ਕਿਰਤ ਕਰਨੀ ਬਹੁਤ ਜ਼ਰੂਰੀ ਹੈ। ਸੋ ਗੁਰੂ ਮਹਾਰਾਜ ਭੈਣ ਜੀ ਨੂੰ ਕਹਿ ਰਹੇ ਨੇ ਕਿ ਕਿਰਤ ਕਰਦਿਆਂ ਸਰੀਰ ਸਫਲਾ ਹੁੰਦਾ, ਦੇਹ ਸਫਲੀ ਹੁੰਦੀ ਹੈ, ਇਸ ਕਰਕੇ ਅਸੀਂ ਕਿਰਤ ਕਰਨੀ ਹੈ। ਸੋ ਸਤਿਗੁਰੂ ਮਹਾਰਾਜ ਕਹਿੰਦੇ ਨੇ ਵੀ ਬੇਬੇ ਕਿਰਤ ਕਰਕੇ ਸੰਤਾਂ ਭਗਤਾਂ ਨੂੰ ਛਕਾਵੇ ਤੇ ਉਹਦੇ ਤੋਂ ਬਾਅਦ ਆਪ ਛਕੇ। ਤੇ ਸੰਗਤ ਜੀ, ਇਸ ਗੱਲ ਨੂੰ ਆਪਾਂ ਆਪਣੇ ਜੀਵਨ ਵਿੱਚ ਕਿਵੇਂ ਸਮਝੀਏ? ਜਦੋਂ ਤਨਖਾਹ ਮਿਲੇ ਉਦੋਂ ਸਭ ਤੋਂ ਪਹਿਲਾਂ ਆਪਣਾ ਦਸਵੰਧ ਕੱਢੀਏ, ਪਹਿਲਾਂ ਦਸਵੰਧ ਕੱਢੀਏ, ਫੇਰ ਉਸ ਤਨਖਾਹ ਨੂੰ ਆਪਣੇ ਘਰ ਵਿੱਚ ਵਰਤੀਏ। ਸੰਗਤ ਜੀ, ਥੋੜ੍ਹੀ ਵੀ ਕਮਾਈ ਹੈ ਉਹਦਾ ਦਸਵੰਧ ਜ਼ਰੂਰ ਕੱਢੋ, ਕਿਉਂਕਿ ਬਰਕਤ ਤਾਂ ਦਸਵੰਧ ਨਾਲ ਹੀ ਪੈਣੀ ਹੈ। ਕਿਉਂਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਵੀ ਇੱਥੇ ਇਹੀ ਕਹਿ ਰਹੇ ਨੇ ਕਿ ਪਹਿਲਾਂ ਕਮਾਈ ਕਰਕੇ ਸੰਤਾਂ ਫਕੀਰਾਂ ਨੂੰ ਛਕਾਵੇ, ਫੇਰ ਆਪ ਛਕੇ, ਆਪਣਾ ਨੰਬਰ ਬਾਅਦ ਚ ਲਾਣਾ। ਮਤਲਬ ਦਸਵੰਧ ਕੱਢਣਾ ਬਹੁਤ ਜ਼ਰੂਰੀ ਹੈ। ਸੰਗਤ ਜੀ, ਕਈ ਗੁਰਮੁਖ ਇਹੋ ਜਿਹੇ ਵੀ ਹੋਏ ਨੇ ਜਿਹੜੇ ਆਪਣੀ ਕਮਾਈ ਚੋਂ ਨੱਬੇ ਪਰਸੈਂਟ ਗੁਰੂ ਨੂੰ ਦਿੰਦੇ ਸੀ ਤੇ ਦਸਵਾਂ ਹਿੱਸਾ ਆਪ ਰੱਖਦੇ ਸੀ। ਇਹ ਤਾਂ ਹੋਰ ਔਖਾ ਕੰਮ ਹੈ। ਦਸਵੰਧ ਨੂੰ ਬਹੁਤ ਜ਼ਰੂਰੀ ਸਮਝਣਾ। ਤੁਸੀਂ ਕਦੀ ਦਸਵੰਧ ਕੱਢ ਕੇ ਵੇਖ ਲਿਓ, ਤੁਹਾਡੀ ਜੇਬ ਕਦੀ ਖਾਲੀ ਨਹੀਂ ਹੋਏਗੀ। ਗੁਰੂ ਰਾਮਦਾਸ ਸਾਹਿਬ ਜੀ ਕਿਰਪਾ ਕਰਨਗੇ। ਕਿਉਂ? ਕਿਉਂਕਿ ਬਰਕਤ ਪੈ ਜਾਏਗੀ। ਕਮਾਈ ਕਰਕੇ ਸੰਤਾਂ ਫਕੀਰਾਂ ਨੂੰ ਭੋਜਨ ਦੇਣਾ ਚਾਹੀਦਾ, ਕੱਪੜਾ ਦੇਣਾ ਚਾਹੀਦਾ, ਫਿਰ ਸੰਤ ਕਿਰਪਾ ਕਰਦੇ ਨੇ। ਇਹ ਗੱਲ ਮਹਾਰਾਜ ਦੱਸ ਰਹੇ ਨੇ। ਭਾਵ ਗੁਰਮੁਖਾਂ ਦੀ ਸੇਵਾ ਕਰਨੀ ਚਾਹੀਦੀ ਹੈ। ਫਿਰ ਭਾਈ ਜੈ ਰਾਮ ਜੀ ਗੁਰੂ ਮਹਾਰਾਜ ਨੂੰ ਕਹਿੰਦੇ ਨੇ, ਮਹਾਰਾਜ, ਮੇਰਾ ਤਾਂ ਸੱਤ ਬਚਨ ਕਹਿਣ ਦਾ ਫਰਜ਼ ਹੈ। ਜੇ ਤੁਸੀਂ ਕਹੋਗੇ ਵੀ ਕਿਰਤ ਕਰਨੀ ਹੈ, ਅਸੀਂ ਤਾਂ ਵੀ ਸੱਤ ਬਚਨ ਕਹਿਣਾ। ਜੇ ਆਪ ਜੀ ਕਹੋਗੇ ਕਿ ਬੰਦਗੀ ਕਰਨੀ ਹੈ, ਅਸੀਂ ਤਾਂ ਵੀ ਸੱਤ ਬਚਨ ਕਵਾਂਗੇ। ਭਾਈ ਜੈ ਰਾਮ ਜੀ ਕਹਿੰਦੇ ਵੀ ਮੈਂ ਤੁਹਾਡਾ ਕਹਿਣਾ ਮੋੜ ਨਹੀਂ ਸਕਦਾ ਤੇ ਮੈਂ ਨਵਾਬ ਦੌਲਤ ਖਾਨ ਕੋਲ ਕੰਮ ਕਰਦਾ। ਨਾਨਕ ਜੀ, ਜੇ ਤੁਹਾਨੂੰ ਲੇਖੇ ਜੋਖੇ ਦਾ ਕੰਮ ਆਉਂਦਾ ਹੈ ਤਾਂ ਮੈਂ ਤੁਹਾਨੂੰ ਉਹਨਾਂ ਕੋਲ ਲਵਾ ਦੇਵਾਂ।
ਮਹਾਰਾਜ, ਤੁਸੀਂ ਬਸ ਹਿਸਾਬ ਕਿਤਾਬ ਨਾਲ ਸਾਰਾ ਸਮਾਨ ਲੈਣਾ ਹੈ ਤੇ ਦੇਣਾ ਹੈ, ਬਸ ਤੁਹਾਡੀ ਇੰਨੀ ਕੁ ਜ਼ਿੰਮੇਵਾਰੀ ਹੋਵੇਗੀ। ਜੇ ਤੁਸੀਂ ਹਾਂ ਕਰਦੇ ਹੋ ਤਾਂ ਮੈਂ ਨਵਾਬ ਦੌਲਤ ਖਾਨ ਨਾਲ ਗੱਲ ਕਰ ਲੈਂਦਾ ਤੇ ਤੁਸੀਂ ਮੋਦੀਖਾਨਾ ਸੰਭਾਲ ਲਿਓ। ਜੇ ਤੁਸੀਂ ਮੋਦੀਖਾਨਾ ਸੰਭਾਲ ਲਓਗੇ ਤਾਂ ਮੈਂ ਅੱਜ ਹੀ ਗੱਲ ਕਰ ਲੈਂਦਾ। ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਜੈ ਰਾਮ ਜੀ, ਜਿੱਥੇ ਤੁਸੀਂ ਬਿਠਾਓਗੇ ਉੱਥੇ ਕਰਤਾਰ ਨੇ ਆਪੇ ਕੰਮ ਕਰਾ ਲੈਣਾ। ਮਹਾਰਾਜ ਕਹਿੰਦੇ, ਪਰਮੇਸ਼ਰ ਆਪਣੇ ਨਾਮ ਦੀ ਆਪੇ ਲਾਜ ਰੱਖੇਗਾ। ਤਾਂ ਭਾਈ ਜੈ ਰਾਮ ਜੀ ਕਹਿੰਦੇ, ਠੀਕ ਹੈ, ਤੁਸੀਂ ਹਿਰਦੇ 'ਚ ਵਿਚਾਰ ਕਰ ਲਓ, ਮੈਂ ਦੌਲਤ ਖਾਨ ਨਾਲ ਗੱਲ ਕਰ ਲੈਂਦਾ। ਮਹਾਰਾਜ ਕਹਿੰਦੇ, ਸਾਨੂੰ ਮਨਜ਼ੂਰ ਹੈ। ਤਾਂ ਭਾਈ ਜੈ ਰਾਮ ਜੀ ਕਹਿੰਦੇ, ਠੀਕ ਹੈ, ਫਿਰ ਹੁਣੀ ਚੱਲੋ, ਚਲੋ ਜਾ ਕੇ ਆਪਾਂ ਨਵਾਬ ਦੌਲਤ ਖਾਨ ਨੂੰ ਉਹਦੇ ਘਰ ਹੀ ਮਿਲ ਲੈਂਦੇ ਹਾਂ। ਸੋ ਹੁਣ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ, ਭਾਈ ਬਾਲਾ ਜੀ ਅਤੇ ਭਾਈ ਜੈ ਰਾਮ ਜੀ ਇਹ ਮਿਲ ਕੇ ਨਵਾਬ ਦੌਲਤ ਖਾਨ ਕੋਲ ਚਲੇ ਗਏ। ਭਾਈ ਜੈ ਰਾਮ ਜੀ ਦੌਲਤ ਖਾਨ ਨੂੰ ਕਹਿੰਦੇ ਵੀ ਇਹ ਮੇਰੀ ਪਤਨੀ ਦਾ ਭਰਾ ਹੈ। ਤੇ ਭਾਈ ਜੈ ਰਾਮ ਜੀ ਨੇ ਆਖਿਆ ਵੀ ਇਹਨਾਂ ਨੂੰ, ਨਾਨਕ ਜੀ ਨੂੰ ਕੰਮ ਦੀ ਲੋੜ ਹੈ ਤੇ ਨਵਾਬ ਜੀ ਸਾਨੂੰ ਇੱਕ ਮੋਦੀ ਦੀ ਲੋੜ ਹੈ। ਤੇ ਨਵਾਬ ਕਹਿਣ ਲੱਗਾ ਕਿ ਇਹ ਮੋਦੀ ਦਾ ਕੰਮ ਕਰ ਲੈਣਗੇ? ਜੈ ਰਾਮ ਜੀ ਕਹਿੰਦੇ, ਹਾਂ, ਇੱਕ ਵਾਰ ਤੁਸੀਂ ਬਿਠਾ ਕੇ ਤਾਂ ਵੇਖੋ, ਇਹਨਾਂ ਨੇ ਬਹੁਤ ਵਧੀਆ ਕੰਮ ਸਾਂਭ ਲੈਣਾ। ਤਾਂ ਨਵਾਬ ਦੌਲਤ ਖਾਨ ਕਹਿੰਦਾ, ਠੀਕ ਹੈ, ਅੱਜ ਤੋਂ ਮੈਂ ਇਹਨਾਂ ਨੂੰ ਆਪਣਾ ਮੋਦੀ ਘੋਸ਼ਿਤ ਕਰਦਾ। ਨਵਾਬ ਦੌਲਤ ਖਾਨ ਨੇ ਇੱਕ ਹਜ਼ਾਰ ਰੁਪਈਆ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਦਿੱਤਾ। ਤੁਸੀਂ ਸਮਾਨ ਪਾਓ ਤੇ ਸਮਾਨ ਨੂੰ ਵੇਚੋ ਤੇ ਉਸ ਦਾ ਸਾਰਾ ਹਿਸਾਬ ਵੀ ਰੱਖਣਾ। ਕਹਿੰਦੇ, ਆਪਣੀ ਹੱਟੀ ਵਿੱਚ ਜਾ ਕੇ ਇੱਕ ਹਜ਼ਾਰ ਰੁਪਏ ਦਾ ਸੌਦਾ ਪਾ ਲਓ, ਆਪਣੇ ਹੱਥੀਂ ਗਾਹਕਾਂ ਨੂੰ ਤੋਲ ਤੋਲ ਕੇ ਸਮਾਨ ਦਿਓ ਤੇ ਵਧੀਆ ਮੋਦੀਖਾਨਾ ਚਲਾਓ। ਹੁਣ ਅੱਗੇ ਕੀ ਹੁੰਦਾ ਹੈ, ਮਹਾਰਾਜ ਕਿਵੇਂ ਮੋਦੀਖਾਨਾ ਚਲਾਉਂਦੇ ਨੇ, ਇਹ ਸਾਰਾ ਪ੍ਰਸੰਗ ਅਸੀਂ ਅਗਲੀ ਕਥਾ 'ਚ ਸਰਵਣ ਕਰਾਂਗੇ। ਸਮੇਂ ਦੇ ਲਿਹਾਜ਼ ਨਾਲ ਸਮਾਪਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।